ਆਮ ਆਦਮੀ ਸਰਕਾਰ ਮੁਰਦਾਬਾਦ! ਆਮ ਆਦਮੀ ਸਰਕਾਰ ਮੁਰਦਾਬਾਦ! ਮੁਰਦਾਬਾਦ! ਆਮ ਆਦਮੀ ਸਰਕਾਰ ਮੁਰਦਾਬਾਦ! ਨੈਸ਼ਨਲ ਹਾਈਵੇਜ਼ ਮੁਰਦਾਬਾਦ! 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 ਨੈਸ਼ਨਲ ਹਾਈਵੇਜ਼ ਮੁਰਦਾਬਾਦ! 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 ਨੈਸ਼ਨਲ ਹਾਈਵੇਜ਼ ਮੁਰਦਾਬਾਦ! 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 ਆਮ ਆਦਮੀ ਸਰਕਾਰ ਮੁਰਦਾਬਾਦ! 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 ਲੁਧਿਆਣਾ ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਦੋਰਾਹਾ ਵਿਖੇ ਰਾਜਵੰਤ ਰੋਡ ਦਾ ਮਾਮਲਾ ਭਖਿਆ, ਸਮਾਜ ਸੇਵੀ ਸੰਸਥਾਵਾਂ ਅਤੇ ਸ਼ਹਿਰ ਨਿਵਾਸੀਆਂ ਨੇ ਲਾਇਆ ਧਰਨਾ। ਲੰਬਾ ਸਮਾਂ ਧਰਨਾ ਚੱਲਣ ਤੋਂ ਬਾਅਦ ਮੌਕੇ ਤੇ ਪਹੁੰਚੇ ਤਹਿਸੀਲਦਾਰ ਪਾਇਲ, ਲੋਕਾਂ ਨਾਲ ਕੀਤੀ ਗੱਲਬਾਤ। ਅਧਿਕਾਰੀਆਂ ਦੇ ਵਿਸ਼ਵਾਸ ਦਿਵਾਉਣ ਤੋਂ ਬਾਅਦ ਧਰਨਾ ਹੋਇਆ ਖਤਮ। ਦੱਸ ਦਈਏ ਕਿ ਦੋਰਾਹਾ ਵਿਖੇ ਡਾਕਟਰ ਰਾਜਵੰਤ ਰੋਡ ਦੀ ਖਸਤਾ ਹਾਲਤ ਕਰਕੇ ਆਏ ਦਿਨ ਹਾਦਸੇ ਹੁੰਦੇ ਰਹਿੰਦੇ ਹਨ, ਜਿਸ ਦੇ ਸਬੰਧ 'ਚ ਲੋਕਾਂ ਵੱਲੋਂ ਪ੍ਰਸ਼ਾਸਨ ਨੂੰ ਕਈ ਵਾਰ ਗੁਹਾਰ ਲਗਾਈ ਪਈ, ਪਰ ਪ੍ਰਸ਼ਾਸਨ ਵੱਲੋਂ ਨਾ ਸੁਣਵਾਈ ਹੁੰਦੀ ਦੇਖ ਅੱਜ ਰੋਸ ਵਜੋਂ ਸਥਾਨੀ ਲੋਕਾਂ ਵੱਲੋਂ ਧਰਨਾ ਲਗਾ ਦਿੱਤਾ ਅਤੇ ਪ੍ਰਸ਼ਾਸਨ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ।
ਜਿੰਦਰ ਜੀ, ਕੀ ਮਾਮਲਾ ਵਾ, ਤੁਸੀਂ ਧਰਨੇ ਤੇ ਬੈਠੇ ਹੋ?
ਦੇਖੋ ਯਾਰ, ਇਹ ਤਾਂ ਸ਼ਹਿਰ ਦੀ ਤਕਲੀਫ ਆ ਆਪਣੇ। ਮੁੱਦਤ ਜੀ, ਤੁਸੀਂ ਘੱਟੋ ਘੱਟ ਸਾਡੇ ਇਸ ਮਸਲੇ ਬਾਰੇ 2 ਸਾਲ ਤੋਂ ਜਾਣੂ ਹੋ। ਯਾਰ, ਦੁਕਾਨਦਾਰਾਂ ਨੂੰ ਧੱਕਾ ਕਿਉਂ ਕੀਤਾ ਜਾ ਰਿਹਾ? ਇਹ ਟੈਕਸ ਨਹੀਂ ਭਰਦੇ? ਇਹ ਜਗ੍ਹਾ ਜਦੋਂ ਨਗਰ ਕੌਂਸਲ ਦੇ ਵਿੱਚ ਇਹ ਕਹਿੰਦੇ ਨੇ ਵੀ ਇਹ ਹਾਈਵੇ ਤੇ ਆ ਗਈ, ਇਹ ਯਾਰ ਦੁਕਾਨਦਾਰਾਂ ਨੂੰ ਇਸ ਗੱਲਾਂ ਦਾ ਕੀ ਮਤਲਬ ਆ? ਪ੍ਰਧਾਨ ਜੀ ਇੱਥੇ ਆ ਕੇ ਧਰਨੇ 'ਚ ਬੈਠ ਕੇ ਭਰੋਸਾ ਦੇਣ ਇਹਨਾਂ ਲੋਕਾਂ ਨੂੰ ਵੀ ਭਾਈ ਮੈਂ ਆਪ ਉੱਠ ਕੇ ਚਾਹੇ ਡੀਸੀ ਨੂੰ ਮਿਲਾਂ, ਚਾਹੇ ਮੈਂ ਐਨਐਚਆਈ ਨੂੰ ਮਿਲਾਂ, ਚਾਹੇ ਮੈਂ ਐਸਡੀਐਮ ਨੂੰ ਮਿਲਾਂ। ਲੈ ਪਬਲਿਕ ਯਾਰ, ਇਹਨਾਂ ਵੋਟਾਂ ਨਾਲ ਅਸੀਂ ਇਹਨਾਂ ਦੇ ਘਰੇ ਚੱਲ ਜਾਂਦੇ ਆ ਤੇ ਜੇ ਤਕਲੀਫ ਦੇ ਨਾਲ ਅਸੀਂ ਇਹਨਾਂ ਦੇ ਖੜਦੇ ਨਹੀਂ। ਮਾੜੀ ਗੱਲ ਆ ਯਾਰ ਇਹ ਤਾਂ ਬਿਲਕੁਲ।
ਜਿੰਦਰ ਜੀ, ਗੱਲ ਕਰਦੇ, ਧਰਨੇ ਤੇ ਬੈਠੇ ਹੋ, ਕਿੰਨਾ ਲੰਮਾ ਸਮਾਂ ਧਰਨਾ ਚੱਲੇਗਾ?
ਦੇਖੋ, ਅਸੀਂ ਤਾਂ ਪਬਲਿਕ ਦੇ ਨਾਲ ਆ ਜੀ, ਜਿੱਥੇ ਬੁਲਾਉਣਗੇ ਅਸੀਂ ਹਾਜ਼ਰ ਖੜੇ ਆ, ਜਿੱਥੇ ਲਿਜਾਣ ਨੂੰ ਕਹਿਣਗੇ ਤਾਂ ਖੜੇ ਆ ਹਾਜ਼ਰ ਇਹਨਾਂ ਦੇ ਨਾਲ।
ਤੇ ਕਿੰਨਾ ਲੰਮਾ ਸਮਾਂ ਤੋਂ ਇਹ ਸੜਕ ਦੀ ਮੰਦਾ ਹਾਲਤ ਹੈ ਜੀ?
ਅਸੀਂ ਐਸਡੀਐਮ ਸਾਹਿਬ ਨੂੰ ਮੈਂ ਖੁਦ ਜਾ ਕੇ, ਮੈਂ, ਮਨਦੀਪ ਨਾਇਬ ਸਾਡਾ ਕਾਉਂਸਲਰ ਤੇ ਲਖਵਿੰਦਰ ਲੱਖੀ, ਸਾਰੇ ਅਸੀਂ ਜਾ ਕੇ ਮਿਲ ਕੇ ਆਏ ਆ। ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਸੀ ਵੀ ਭਾਈ ਇਹ ਕੰਮ ਮੈਂ ਪਹਿਲ ਦੇ ਆਧਾਰ ਤੇ ਕਰਾਉਂਗਾ, ਪਰ ਚਲੋ ਉਹਨਾਂ ਨੇ ਸਾਨੂੰ ਇਹ ਵੀ ਕਿਹਾ ਵੀ ਮੈਂ ਉੱਪਰ ਵੀ ਭੇਜਤਾ ਲਿਖ ਕੇ, ਪਰ ਹਜੇ ਕੋਈ ਬੂਰ ਨਹੀਂ ਪਿਆ ਹੈਗਾ।
ਮੁੱਦਤ ਜੀ, ਗੱਲ ਇਹ ਆ, ਕਈ ਪਹਿਲਾਂ ਵੀ ਤੁਹਾਨੂੰ ਅਸੀਂ ਦੱਸਿਆ ਸੀਗਾ ਕਿ ਇੱਥੇ ਆਪਾਂ ਨੇ ਵਾਈਟ ਕਰੀ ਸੀਗੀ ਜਦੋਂ ਪਾਣੀ ਖੜਾ ਸੀਗਾ ਕਾਫੀ ਜ਼ਿਆਦਾ, ਤੇ ਉਹਨਾਂ ਨੇ ਗੱਲ ਵੀ ਕੀਤੀ ਸੀ ਪ੍ਰਸ਼ਾਸਨ ਨਾਲ, ਜਿਹੜੇ ਨੈਸ਼ਨਲ ਹਾਈਵੇ ਦੇ ਕਰਿੰਦੇ ਨੇ ਨੁਮਾਇੰਦੇ ਆ, ਉਹਨਾਂ ਨੇ ਸਾਡੇ ਕੋਲੋਂ ਟਾਈਮ ਮੰਗਿਆ ਸੀ ਕਿ ਥੋੜੀ ਦੇਰ ਤੱਕ ਅਸੀਂ ਪ੍ਰੋਸੈਸ ਦੇ ਵਿੱਚ ਪਾ ਦਿੱਤਾ ਗਿਆ ਕਿ ਅਸੀਂ ਇਹਨੂੰ ਜਲਦ ਤੋਂ ਜਲਦ ਬਣਾ ਦਾਂਗੇ। ਇੱਕ ਵਾਰ ਉਹ ਇਹਦੇ ਤੇ ਬਜਰੀ ਜੀ ਪਾ ਕੇ ਖਾਲੀ ਮਿੱਟੀ ਨਾਲ ਮਿਕਸ ਕਰਕੇ ਉਹ ਚਾਲੂ ਕਰ ਗਏ ਸੀ ਥੋੜਾ ਬਹੁਤਾ ਕਹੇ ਤੇ, ਉਸ ਤੋਂ ਬਾਅਦ ਕੋਈ ਸੁਣਵਾਈ ਨਹੀਂ ਹੋਈ। ਅਸੀਂ ਨਹੀਂ ਧਰਨਾ ਲਾਉਣਾ ਚਾਹੁੰਦੇ ਸੀਗੇ, ਸਾਨੂੰ ਮਜਬੂਰ ਹੋ ਕੇ ਧਰਨਾ ਲਾਉਣਾ ਪਿਆ ਕਿ ਇਹ ਜਦ ਨਹੀਂ ਕੋਈ ਪਾਣੀ ਸਿਰ ਤੋਂ ਉੱਪਰ ਦੀ ਲੰਘ ਗਿਆ, ਫਿਰ ਇਸ ਕਰਕੇ ਸਾਨੂੰ ਧਰਨਾ ਲਾਉਣਾ ਪਿਆ।
ਇਸ ਲਈ ਅਸੀਂ ਪ੍ਰਸ਼ਾਸਨ ਨੂੰ ਔਰ ਐਸਡੀਐਮ ਸਾਹਿਬ ਨੂੰ ਔਰ ਡੀਸੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਇਹਨੂੰ ਜਲਦ ਤੋਂ ਜਲਦ ਬਣਾਇਆ ਜਾਵੇ, ਜਾਂ ਸਾਡੇ ਨਾਲ ਕੋਈ ਆ ਕੇ ਨੁਮਾਇੰਦਾ, ਕੋਈ ਉੱਚ ਅਧਿਕਾਰੀ ਸਾਡੇ ਨਾਲ ਗੱਲਬਾਤ ਕਰੂਗਾ, ਫਿਰ ਅਸੀਂ ਇਸ ਧਰਨੇ ਤੋਂ ਉੱਠਾਂਗੇ ਜੀ। ਜਿੰਨੀ ਦੇਰ ਤੱਕ ਸਾਡੇ ਕੋਲ ਆ ਕੇ ਕੋਈ ਗੱਲਬਾਤ ਨਹੀਂ ਕਰਦਾ ਹੈਗਾ, ਉਨੀ ਦੇਰ ਅਸੀਂ ਇੱਥੇ ਹੀ ਬੈਠੇ ਰਹਾਂਗੇ।
ਮਨਦੀਪ ਜੀ, ਤੁਸੀਂ ਵੀ ਧਰਨੇ 'ਚ ਸ਼ਾਮਿਲ ਹੋਏ ਹੋ, ਕੀ ਕੰਮ?
ਦੇਖੋ, ਜਿਹੜੇ ਲੋਕਾਂ ਦੇ ਕੋਲ ਜਿਹੜੇ ਰੋਡ ਆਹ ਬਣੇ ਹੋਏ ਨੇ, ਇਹ ਵਹੀਕਲਾਂ ਨੂੰ ਨਿਕਲਣ ਲਈ ਬਣੇ ਹੋਏ ਨੇ। ਆਪਾਂ ਜਦੋਂ ਕੋਈ ਨਵੀਂ ਗੱਡੀ ਲੈਂਦੇ ਆ ਤਾਂ ਆਪਾਂ ਪਹਿਲਾਂ ਤਾਂ ਥੱਬਾ ਰੁੱਗ ਭਰ ਕੇ ਟੈਕਸ ਦਾ ਉੱਥੇ ਦੇ ਕੇ ਆਉਂਦੇ ਆ। 4-4, 5-5 ਲੱਖ ਰੁਪਈਆ ਟੈਕਸ ਦਾ ਸਾਰੇ ਬੰਦੇ ਇੱਕ ਗੱਡੀ, ਇੱਕ ਕਾਰ ਦੇ ਮਗਰ ਜਾਂ ਇੱਕ ਟਰੱਕ ਦੇ ਮਗਰ 7-7 ਲੱਖ, 8-8 ਲੱਖ ਰੁਪਈਆ ਟੈਕਸ ਦਿੰਦੇ ਨੇ। ਉਸ ਤੋਂ ਬਾਅਦ ਸਾਡੇ ਦੇ ਉੱਤੇ ਇੱਕ ਐਨਐਚ, ਨੈਸ਼ਨਲ ਹਾਈਵੇ ਵਾਲਿਆਂ ਨੇ ਉਹ ਟੋਲ ਟੈਕਸ ਠੋਕਤੇ। ਜੇ ਹਰਿਮੰਦਰ ਸਾਹਿਬ ਮੱਥਾ ਟੇਕਣ ਜਾਣਾ ਵਾ ਤਾਂ ਬੰਦਾ 1000 ਰੁਪਈਆ ਟੋਲ ਇੱਕ ਬੰਦਾ ਇੱਕ ਕਾਰ ਵਾਲਾ ਦੇ ਕੇ ਜਾਂਦਾ ਵਾ ਘੱਟੋ ਘੱਟ। ਤੇ ਉਸ ਤੋਂ ਬਾਅਦ ਸਾਨੂੰ ਉਹ ਟੋਲਾਂ ਨੂੰ ਦੇਣ ਤੋਂ ਬਾਅਦ ਸਾਡਾ ਬੈਨੀਫਿਟ ਕੀ ਆ? ਸਾਡਾ ਉਲਟਾ ਨੁਕਸਾਨ, ਸਾਡੀਆਂ ਗੱਡੀਆਂ ਦੇ ਚੈਂਬਰ ਟੁੱਟ ਰਹੇ ਨੇ, ਸਾਡੀਆਂ ਗੱਡੀਆਂ ਦੇ ਟਾਇਰ ਫਟ ਰਹੇ ਨੇ। ਤੇ ਇਹ ਕੰਪਲੇਂਟ 3 ਮਹੀਨਿਆਂ ਤੋਂ ਲਗਾਤਾਰ ਚੱਲ ਰਹੀ ਆ। ਇਹ ਤੋਂ ਉੱਪਰ ਦੀ ਜਿਹੜੀ ਗੱਲ ਹੋ ਰਹੀ ਆ, 3 ਮਹੀਨਿਆਂ ਤੋਂ ਸਾਡੇ ਜਿਹੜੇ ਕਲਾਸ 1 ਅਫਸਰ ਸਾਹਿਬਾਨ ਨੇ, ਉਹਨਾਂ ਕੋਲ 3 ਮਹੀਨਿਆਂ ਦੀਆਂ ਸਾਡੀਆਂ ਕੰਪਲੇਂਟਾਂ ਚੱਲ ਰਹੀਆਂ ਨੇ, ਸੁਣਵਾਈ ਕਿਉਂ ਨਹੀਂ ਹੋ ਰਹੀ? ਸਾਡੇ ਕਾਨੂੰਨ ਦੇ ਵਿੱਚ ਕਮੀ ਆ ਗਈ ਜਾਂ ਸਾਡੀ ਜਿਹੜੀ ਕੰਪਲੇਂਟ ਆ ਉਹਦੇ ਵਿੱਚ ਕਮੀ ਆ? ਇਹ ਚੀਜ਼ ਇੱਕ ਸਵਾਲ ਬਣ ਗਿਆ ਵਾ ਵੀ ਇਹ ਸਾਡੇ ਜਦ ਕੀ ਸਾਨੂੰ ਸੰਵਿਧਾਨ ਚੇਂਜ ਕਰਨ ਦੀ ਲੋੜ ਆ ਗਈ ਇਹੋ ਜਿਹੀ ਚੀਜ਼ਾਂ ਦੇ ਵਿੱਚ? ਇੱਕ ਕੰਪਲੇਂਟ ਲਮਕਾ ਲਮਕਾ ਕੇ ਉਹਦੀ ਐਸੀ ਤੈਸੀ ਦੇ ਦਿੰਦੇ ਨੇ, ਲਮਕਾ ਲਮਕਾ ਕੇ ਉਹਨੂੰ 2 ਸਾਲ 3 ਸਾਲਾਂ ਦੇ ਵਿੱਚ ਚੀਜ਼ ਨੂੰ ਲੈ ਦਿੰਦੇ ਨੇ। ਇੱਕ ਰੋਡ ਜੋ ਬਣ ਚੁੱਕੀ ਆ, ਉਹਦੀ ਕੋਈ ਜਦੋਂ ਬਣੀ ਸੀ ਉਹਦੀ ਕੋਈ ਮਨਿਆਦ ਸੀ। ਜੇ ਉਹਦੀ ਮਨਿਆਦ ਸੀ ਤਾਂ ਉਹ ਮਨਿਆਦ ਤੋਂ ਪਹਿਲਾਂ ਟੁੱਟ ਕਿਵੇਂ ਗਈ? ਕਾਰਨ ਕਈ ਨੇ ਮੁੱਦੇ ਜੀ ਇਹ।
ਮਨਦੀਪ ਜੀ, ਗੱਲ ਕਰਦੇ ਹਾਂ, ਧਰਨੇ 'ਚ ਸ਼ਾਮਿਲ ਹੋਏ ਹੋ, ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਹੋ?
ਪ੍ਰਸ਼ਾਸਨ ਤੋਂ ਤਾਂ ਮੰਗ ਅਸੀਂ ਪਹਿਲਾਂ ਆਲਰੇਡੀ 3 ਮਹੀਨੇ ਪਹਿਲਾਂ ਦੀ ਕਰ ਚੁੱਕੇ ਹਾਂ ਵੀ ਆਹ ਜਿਹੜੇ ਟੋਏ ਨੇ ਇਹਨਾਂ ਨੂੰ ਪੂਰਿਆ ਜਾਵੇ। ਇਹ ਪੂਰਨ ਦੀ ਬਜਾਏ ਸਾਨੂੰ ਇਹ ਮਜਬੂਰ ਕਰਦੇ ਨੇ ਵੀ ਆਪਣੇ ਮੰਜੇ ਬਿਸਤਰੇ ਇੱਥੇ ਲਿਆ ਕੇ ਡਾਹ ਲੈਣ। ਪ੍ਰਸ਼ਾਸਨ ਨੂੰ ਆਪ ਖੁਦ ਹੀ ਜ਼ਿੰਮੇਵਾਰ ਨੇ ਉਹ ਲੋਕਾਂ ਦੀ ਜਿਹੜੀ ਇੱਕ ਕੰਪਲੇਂਟ ਆ ਉਹਨੂੰ ਸੁਣਨ ਨੂੰ ਤਿਆਰ ਨਹੀਂ ਹੈਗੇ ਤੇ ਉਹਦੇ ਕਾਰਵਾਈ ਕਰਨ ਨੂੰ ਤਿਆਰ ਨਹੀਂ ਹੈਗੇ।
ਜਿਸ ਤਰ੍ਹਾਂ ਕਿ ਤੁਹਾਡੇ ਵੱਲੋਂ ਤੇ ਤੁਹਾਡੇ ਇੱਥੇ ਦੇ ਇਲਾਕਾ ਨਿਵਾਸੀਆਂ ਵੱਲੋਂ ਧਰਨਾ ਦਿੱਤਾ ਗਿਆ, ਜੇ ਤੁਹਾਡੀ ਆਸ ਨੂੰ ਬੂਰ ਨਹੀਂ ਪੈਂਦਾ, ਅਗਲੀ ਕਾਰਵਾਈ ਕੀ ਹੈ?
ਅਸੀਂ ਤਾਂ ਇੱਥੇ ਬੈਠੇ ਹੀ ਆ ਜੀ।